ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤਾਜੀ ਸੂਈ ਵੀ ਵੈੜ ਦਿਖਾਉਣੀ ਆ, ਡਿਟੇਲ ਇਹਦੇ ਬਾਰੇ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਂ ਲਖਵੀਰ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ ਜੀ।
ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ, ਤੁਸੀਂ
ਬਿਲਕੁਲ ਮੇਨ ਹਾਈਵੇ ਤੇ ਆਪਣਾ ਘਰ ਆ ਗਿਆ। ਮੋਬਾਈਲ ਨੰਬਰ ਬੋਲੋ ਜੀ ਆਪਣਾ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ।
ਬਹੱਤਰ ਚਾਰ ਬਾਰਾਂ।
ਜਿਹੜੀ ਆਪਾਂ ਵੈੜ ਦੇਖੀ ਨੇ ਸੂਈ ਵੀ, ਕਿਹੜਾ ਸੂਆ ਸੂਈ ਹੈ ਜੀ?
ਇਹ ਪਹਿਲਾ ਸੂਆ, ਹਜੇ ਕੱਚੀ ਖੀਰੀ ਹੈ ਵੀਰੇ ਮੂੰਹ।
ਕੈ ਦਿਨ ਹੋ ਗਏ ਸੂਈ ਨੂੰ?
ਇਹ ਅੱਜ ਬਾਰਾਂ ਕੁ ਵਜੇ ਸੂਈ ਹੈ ਬਸ।
ਠੀਕ ਆ, ਉਹ ਬੈਠਾ ਬੱਚਾ ਇਹਦਾ ਹਨਾ?
ਹਾਂ।
ਆ ਬੱਚਾ।
ਨਾਲੂਆ ਨਾਲ ਹੀ ਆ ਜੀ।
ਠੀਕ ਹੈ, ਦੰਦੋਂ ਬਿਲਕੁਲ ਖੀਰੀ?
ਬਾਰਾਂ ਜਮਾ ਕੱਚੀ ਖੀਰੀ ਆ ਜੀ, ਦੰਦ ਦਿਖਾ ਵੀ ਦਿੰਨੇ ਆਪਾਂ।
ਠੀਕ, ਚੱਲ ਆਪਣੇ ਚੈੱਕ ਕਰੇ ਵਿਆ।
ਹਾਂਜੀ ਹਾਂ।
ਤੇ ਕੀ ਧਾਰਾ ਧੂਰਾ ਮਾਰ ਕੇ ਦੇਖੀਏ, ਕਿਵੇਂ ਲੱਗਦਾ ਦੁੱਧ ਦੀ ਕੰਡੀਸ਼ਨ?
ਦੁੱਧ ਜਾਣ ਦੀ ਬੱਚੇ ਨੂੰ ਜਗਾ ਕੇ ਪੰਜ ਸਾਢੇ ਪੰਜ ਕਿਲੋ ਮੈਂ ਕੱਢਤਾ।
ਠੀਕ ਆ, ਹੁਣ ਸ਼ਾਮ ਦੀ ਚੁਆਈ ਹੁਣ ਕਰਨੀ ਹੈ।
ਬੈਠਿਆ ਨਹੀਂ ਜਾਂਦਾ ਬਈ। ਹਾਂ ਹਾਂ, ਜੇਰ ਚੱਪੇ ਦੀ ਵੀਡੀਓ ਆਪਣੇ ਕੋਲੇ ਸਭ ਕੁਝ ਹੈਗਾ ਗਾ।
ਅੰਦਾਜ਼ਾ ਹੈ ਦੰਦੋਂ ਖੀਰੀ ਹੈ, ਕਿੰਨੇ ਦੁੱਧ ਤੇ ਚੱਲ ਜੂਗੀ ਇਹ?
ਦੁੱਧ ਯਾਰ ਜਿਵੇਂ ਹੁਣ ਗਰਮੀ ਆ, ਉਸ ਹਿਸਾਬ ਨਾਲ ਚੌਵੀ ਪੱਚੀ ਕਿਲੋ ਦੀ ਆਪਾਂ ਕਹਿ ਦਿੰਦੇ ਆ ਗਾਰੰਟੀ ਹੈ ਨਾ।
ਮੌਸਮ ਠੰਡਾ ਹੋ ਗਿਆ ਤਾਂ ਪੱਚੀ ਤੋਂ ਪਾਰ ਵਾਲੀ ਹੈਗੀ ਆ।
ਪੱਚੀ ਤੋਂ ਪਾਰ ਵਾਲੀ ਹੈਗੀ ਆ ਬਈ। ਹਾਂ, ਰੇਟ ਯਾਰ ਬਸ ਦੇਣ ਲੈਣ ਨੱਬੇ ਹਜ਼ਾਰ ਰੁਪਈਆ, ਮਾਨ ਤਾਨ ਹੋ ਜਾਊਗਾ, ਕੋਈ ਲੱਖ ਨਹੀਂ ਕੋਈ ਐ ਨਹੀਂ ਵੀ।
ਰੇਟ ਇਹਦਾ ਕੀ ਰਹੂਗਾ ਜੀ? ਮਾਨ ਤਾਨ? ਚੋਣ ਚਵਾ ਧਾਰਾਂ ਦੀ ਓਕੇ ਆ?
ਇੱਕ ਨੰਬਰ ਆ ਬਾਈ, ਤੂੰ ਥਣ ਦਿਖਾ ਦੇ ਕੋਈ ਨਹੀਂ ਵੀਰ।
ਤੋਰਿਓ ਬਾਹਰ ਨੂੰ।
ਹਾਂ, ਆ ਜਾ।
ਸੋ ਪਹਿਲਾ ਸੂਆ, ਮੂੰਹੋਂ ਖੀਰੀ, hf ਬੱਚੀ, ਜਿਹਨੂੰ ਕਹਿੰਦੇ ਖੰਭੇ ਜਿੱਡੀ ਵੈੜ, ਕੋਠੇ ਜਿੱਡੀ ਵੈੜ, ਉਹ ਵੈੜ ਦਿਖਾਉਣੇ ਪਏ ਆ। ਸਾਈਜ਼ ਫੁੱਲ ਆ, ਛੋਟੀ ਵੀਰ ਮੰਨ ਕੇ ਨਾ ਆਵੇ ਤੇ ਸਾਈਜ਼ ਵਗੈਰਾ ਪੂਰਾ ਓਕੇ ਆ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੇ ਅੰਗ ਢੰਗ ਬੱਚੀ ਦੇ ਅੱਖਰ ਬਹੁਤ ਜ਼ਿਆਦਾ ਚੰਗੇ ਆ ਤੇ ਰੇਟ ਨੱਬੇ ਹਜ਼ਾਰ ਰੁਪਇਆ। ਫੁੱਲ ਬਰੀਡ ਆ ਬੱਚੀ ਦੇ ਵਿੱਚ, ਐ ਲਾਟਨ ਵਾਂਗੂ ਚਮਕਦੀ ਪਈ ਆ। ਸੋ ਦੇਖੋ ਥੱਲੇ ਮਿਲਕ ਵੇਨ ਵਗੈਰਾ ਇਹਦੀ।
ਬਰੂਟ ਦੀ ਆ ਤੇ
ਕਿਹੜੇ ਸੀਮਨ ਦੱਸੀ ਆਪਾਂ?
ਬਰੂਟ ਦੀ, ਬਰੂਟ ਦੀ।
ਸੋ ਬਰੂਟ ਦੇ ਸੀਮਨ ਦੀ ਆਪ ਆ ਤੇ ਥਣ ਤੁਹਾਨੂੰ ਦੇਖੋ, ਮੂਹਰਲੇ ਥਾਂ ਦਾ ਪੂਰੇ ਫੁੱਲ ਕਿਆ ਵਾ ਤਾਂ ਮੁੱਠੀ ਵਾਲੇ ਜਮਾ ਥੋੜੇ ਥੋੜੇ ਭਲਾ ਜਿਹਾ ਪਾਈ ਫਿਰਦੇ ਆ ਨਾ ਥਣ।
ਹਾਂ ਹਾਂ ਹਾਂ, ਭਲ ਹੋਈ ਵੀ ਆ, ਬੈਠਿਆ ਨਹੀਂ ਸੀ ਜਾਂਦਾ, ਮੈਂ ਚੋਤੀ ਇਹ।
ਠੀਕ ਹੈ, ਠੀਕ ਹੈ। ਸੋ ਮਿਲਕ ਵੇਨ ਵਗੈਰਾ ਦੇਖੋ ਸੋਹਣੀ ਚੰਗੀ ਤੇ ਸਮੀ ਪਲੀ ਵੀ ਚੰਗੀ ਆ। ਬਰੂਟ ਦੇ ਸੀਮਨ ਦੀ ਆਪ ਆ, ਨੱਬੇ ਹਜ਼ਾਰ ਰੁਪਏ ਕੀਮਤ ਆ, ਮਾਨਤਾਨ ਹੋਊਗਾ ਵਿੱਚੋਂ ਇਹਦੇ ਜੀ?
ਹਾਂ ਹਾਂ, ਮਾਨ ਤਾਨ ਹੋ ਜੂ।
ਠੀਕ ਆ। ਅਠਾਨਵੇਂ ਸੱਤ ਤੇਈ ਬਹੱਤਰ ਚਾਰ ਸੌ ਬਾਰਾਂ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ।
ਚਾਰ ਹਾਂ।
ਜਦੋਂ ਬਰਨਾਲੇ ਤੋਂ ਮੋਗਾ ਹਾਈਵੇ ਰੋਡ ਤੇ ਜਾਂਦਾ, ਉੱਥੇ ਵੀਰ ਦਾ ਖੇਤ ਤੇ ਰਹਿ। ਕਿਸੇ ਵੀ ਵੀਰ ਦੇ ਬੱਚੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ। ਚੱਕੋ ਜੀ।